ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ ਮਹਲਾ ਪੰਜਵਾਂ। ਸ਼ਲੋਕ। ਕੁੰਟ ਚਾਰ ਦੈ ਦਿਸ ਭ੍ਰਮੇ, ਕਰਮ ਕਿਰਤ ਕੀ ਰੇਖ। ਸੁਖ ਦੁਖਤ ਮੁਕਤ ਜੁਨ, ਨਾਨਕ ਲਿਖਿਓ ਲੇਖ। ਕੀਤੇ ਕਰਮਾਂ ਅਨੁਸਾਰ ਜੋ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਉਸੇ ਅਨੁਸਾਰ ਮਨੁੱਖ ਚਹੁੰ ਪਾਸੇ ਸਾਰੇ ਸੰਸਾਰ ਵਿੱਚ ਭਟਕਦਾ ਫਿਰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸੁੱਖ, ਦੁੱਖ, ਮੁਕਤੀ, ਜਨਮ, ਮਰਨ ਆਦਿਕ ਲਿਖੀ ਕਿਸਮਤ ਅਨੁਸਾਰ ਮਿਲਦੇ ਹਨ। ਪੌੜੀ। ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨ ਮੇਟਤ ਕੋਊ। ਨਹੀਂ ਹੋਤ ਕਛੁ ਦੇਊ ਕਬਾਰਾ, ਕਰਨੇ ਹਾਰ ਨਾ ਭੂਲਣ ਹਾਰਾ। ਕਾਊ ਪੰਥ ਦਿਖਾਰੈ ਆਪੈ, ਕਾਊ ਉਦਿਆਨ ਭ੍ਰਮਤ ਪਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਕੱਕਾ ਉਹ ਕਰਤਾ ਪੁਰਖ ਹੀ ਸਬੱਬ ਬਣਾਉਣ ਵਾਲਾ ਹੈ ਤੇ ਕੋਈ ਜੀਵ ਉਸ ਦੇ ਲਿਖੇ ਲੇਖ ਨੂੰ ਬਦਲ ਨਹੀਂ ਸਕਦਾ। ਜੋ ਲਿਖਿਆ ਜਾਂਦਾ ਹੈ, ਉਸ ਨੂੰ ਦੂਜੀ ਵਾਰ ਠੀਕ ਨਹੀਂ ਕੀਤਾ ਜਾਂਦਾ ਕਿ ਸ਼ਾਇਦ ਇਹ ਗਲਤ ਸੀ, ਕਿਉਂਕਿ ਉਹ ਸਿਰਜਣਹਾਰ ਕਦੇ ਗਲਤੀ ਨਹੀਂ ਕਰਨ ਵਾਲਾ। ਕਿਸੇ ਨੂੰ ਉਹ ਆਪ ਹੀ ਸਹੀ ਰਾਹ ਵਿਖਾ ਦਿੰਦਾ ਹੈ ਤੇ ਕਿਸੇ ਨੂੰ ਉਹ ਜੰਗਲ ਵਿੱਚ ਭਟਕਾ ਕੇ ਪਛਤਾਵੇ ਵਾਲੇ ਪਾਸੇ ਪਾ ਦਿੰਦਾ ਹੈ। ਉਸ ਨਿਰੰਕਾਰ ਨੇ ਆਪ ਹੀ ਸਾਰਾ ਖੇਡ ਤਮਾਸ਼ਾ ਰਚਿਆ ਹੋਇਆ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਸੁੱਖ ਦੁੱਖ ਉਹ ਦਿੰਦਾ ਹੈ, ਮਨੁੱਖ ਨੂੰ ਉਹੀ ਲੈਣਾ ਪੈਂਦਾ ਹੈ। ਸ਼ਲੋਕ। ਖਾਤ ਖਰਚਤ ਬਿਲਛਤ ਰਹੇ, ਟੂਟ ਨ ਜਾਏ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਮਨੁੱਖ ਖਾਂਦੇ, ਖਰਚਦੇ, ਮੌਜਾਂ ਮਾਣਦੇ ਰਹਿੰਦੇ ਹਨ, ਪਰ ਨਿਰੰਕਾਰ ਦੇ ਭੰਡਾਰ ਵਿੱਚ ਥੁੜ ਨਹੀਂ ਆਉਂਦੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਅਨੇਕਾਂ ਹੀ ਪਰਮਾਤਮਾ ਨੂੰ ਜਪਣ ਵਾਲੇ ਹਨ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਪੌੜੀ। ਖੱਖਾ ਖੂਨਾ ਕਛ ਨਹੀਂ ਤਿਸ ਸਮਰਥ ਕੈ ਪਾਏ, ਜੋ ਦੇਨਾ ਸੋ ਦੇ ਰਿਓ ਭਾਵੈ ਤੈ ਤੈ ਜਾਏ। ਖਰਚ ਖਜ਼ਾਨਾ ਨਾਮ ਧਨ ਈਆ ਭਗਤਨ ਕੀ ਰਾਸ। ਖਿਮਾ ਗਰੀਬੀ ਅਨੰਦ ਸਹਿਜ ਜਪਤ ਰਹੇ ਗੁਣ ਤਾਸ। ਖੇਲੇ ਬਿਗਸੈ ਆਨੰਦ ਸਿਉ ਜਾ ਕੋ ਹੋਤ ਕਿਰਪਾਲ। ਸਦੀਵ ਗਨੀਵ ਸੁਹਾਵਨੇ RAM ਨਾਮ ਗ੍ਰਹਿ ਮਾਲ। ਖੇਦ ਨ ਦੁਖ ਨ ਡਾਣ ਤੇ ਜਾ ਕੋ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ ਪੂਰੀ ਤਿਨਾ ਪਰੀ। ਖੱਖਾ ਉਸ ਸਮਰੱਥ ਪ੍ਰਭੂ ਦੇ ਪਾਸ ਕਿਸੇ ਚੀਜ਼ ਦੀ ਘਾਟ ਨਹੀਂ। ਜੋ ਉਸਨੇ ਦੇਣਾ ਹੈ, ਉਹ ਦਿੰਦਾ ਜਾ ਰਿਹਾ ਹੈ। ਭਗਤ ਜਨ ਉਸ ਦੀ ਰਜ਼ਾ ਨੂੰ ਮੰਨਦੇ ਹਨ। ਪਰਮਾਤਮਾ ਦਾ ਨਾਮ ਧਨ ਭਗਤਾਂ ਦੀ ਰਾਸ ਪੂੰਜੀ ਹੈ। ਜੋ ਇਸ ਖਜ਼ਾਨੇ ਨੂੰ ਵਰਤਦੇ ਹਨ, ਉਹਨਾਂ ਦੇ ਅੰਦਰ ਸਹਿਣਸ਼ੀਲਤਾ, ਨਿਮਰਤਾ, ਆਨੰਦ ਅਤੇ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ ਅਤੇ ਉਹ ਗੁਣਾਂ ਦੇ ਖਜ਼ਾਨੇ ਪਰਮਾਤਮਾ ਨੂੰ ਜਪਦੇ ਰਹਿੰਦੇ ਹਨ। ਜਿਨ੍ਹਾਂ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਹ ਆਨੰਦ ਨਾਲ ਜ਼ਿੰਦਗੀ ਦੀ ਖੇਡ ਖੇਡਦੇ ਰਹਿੰਦੇ ਹਨ ਤੇ ਸਦਾ ਖਿੜੇ ਰਹਿੰਦੇ ਹਨ। ਉਹ ਸਦਾ ਹੀ ਧਨਵਾਨ ਅਤੇ ਸੋਹਣੇ ਮੰਨੇ ਜਾਂਦੇ ਹਨ। ਜਿਨ੍ਹਾਂ ਦੇ ਹਿਰਦੇ ਘਰ ਵਿੱਚ ਪ੍ਰਭੂ ਨਾਮ ਦਾ ਮਾਲ ਖਜ਼ਾਨਾ ਹੁੰਦਾ ਹੈ, ਜਿਸ ਉੱਤੇ ਪਰਮਾਤਮਾ ਮਿਹਰ ਦੀ ਨਿਗਾਹ ਕਰਦਾ ਹੈ, ਉਸ ਨੂੰ ਨਾ ਕੋਈ ਕਸ਼ਟ ਹੁੰਦਾ ਹੈ, ਨਾ ਕੋਈ ਪਛਤਾਵਾ ਹੁੰਦਾ ਹੈ ਅਤੇ ਨਾ ਹੀ ਕੋਈ ਸਜ਼ਾ ਮਿਲਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਪ੍ਰਭੂ ਨੂੰ ਚੰਗੇ ਲੱਗਦੇ ਹਨ, ਉਹੀ ਸੰਸਾਰ ਵਿੱਚ ਕਾਮਯਾਬ ਮੰਨੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।